ਆਬਾਦੀ ਦੇ ਖਿਲਾਫ ਬੋਲਣਾ ਬੇਵਕੂਫੀ ਦੇ ਸਿਵਾ ਕੁਝ ਨਹੀਂ ਸੀ। ਕੁਦਰਤ ਦੇ ਖਿਲਾਫ ਬੋਲਣਾ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ।
ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ।
ਉਹ ਜਿਹੜੇ ਪੱਥਰਾਂ ਦੇ ਵਿੱਚ, ਪਹਾੜਾਂ ਦੇ ਪੱਥਰਾਂ, ਸਿਲਾਂ ਦੇ ਵਿੱਚ ਜੀਵ ਜਗ੍ਹਾ ਥੋੜ੍ਹੀ ਜਿਹੀ ਚ ਪੈਦਾ ਕਰ ਦਿੰਦਾ, ਅੰਦਰ ਉਹਦਾ ਖਾਣਾ ਹੁੰਦਾ। ਪਹਿਲਾਂ ਖਾਣਾ ਹੁੰਦਾ, ਜੀਵ ਤਾਂ ਪੈਦਾ ਹੁੰਦਾ, ਜੀਵ ਪੈਦਾ ਹੀ ਨਹੀਂ ਹੋ ਸਕਦਾ। ਜੇ ਕੋਈ ਫਲ ਗਲਦਾ ਹੈ ਤਾਂ ਜੀਵ ਪੈਦਾ ਹੁੰਦਾ। ਕੋਈ ਗਲਿਆ ਹੋਇਆ ਪਹਿਲਾਂ ਉਹਨੂੰ ਖਾਣ ਵਾਸਤੇ ਪੈਦਾ ਹੋਇਆ। ਜੇ ਖੁਰਾਕ ਹੈ, ਜੀਵ ਬਾਅਦ ਚ ਹੁੰਦਾ ਹੈ। ਜਿੱਥੇ ਕੁਝ ਖਾਣ ਨੂੰ ਹੈ, ਜੀਵ ਉੱਥੇ ਪੈਦਾ ਹੁੰਦਾ, ਹੋਰ ਤਾਂ ਹੋ ਹੀ ਨਹੀਂ ਸਕਦਾ। ਸੈਲ ਪੱਥਰ ਮਹਿ ਜੰਤ ਉਪਾਏ।
ਤਾ ਕਾ ਰਿਜਕ ਆਗੇ
ਉਹ ਰਿਜ਼ਕ ਪਹਿਲਾਂ ਪਿਆ ਸੀ, ਜੀਵ ਤਾਂ ਬਾਅਦ ਚ ਬਣਾਇਆ ਉੱਥੇ। ਜਿਹਨੇ ਜੀਵ ਬਣਾਉਣ ਨੂੰ ਪਤਾ ਨਹੀਂ ਹੈ ਵੀ ਇੱਥੇ ਖਾਊ ਕੀ ਉਹ। ਜੀਵ ਉੱਥੇ ਜਾਊ ਕੀ ਕਰਨ, ਇੱਥੇ ਉਹਦੀ ਖੁਰਾਕ ਹੈ ਨਹੀਂ। ਜਾਂ ਜੀਵ ਜਾਂਦੇ ਨੇ, ਪਹਿਲਾਂ ਖੁਰਾਕ ਦੇਖ ਕੇ ਹੀ ਜਾਂਦੇ ਨੇ। ਕਿ ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ। ਇਹ ਸੱਚ ਹੈ। ਇਸ ਗੱਲ ਨੂੰ ਮੰਨਣ ਨਾਲ ਆਪੇ ਤੁਸੀਂ ਸਮਝ ਜਾਓਗੇ ਕਿ ਉਹ ਜਿਹਨੇ ਪੈਦਾ ਕੀਤਾ, ਫਿਕਰ ਉਹਨੂੰ ਹੈ।
ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ।
ਕੱਲੇ ਕੱਲੇ ਨੂੰ ਰਿਜ਼ਕ ਠਾਕੁਰ ਦੇ ਰਿਹਾ, ਭੇਜਣਾ ਤਾਂ ਰਿਜ਼ਕ ਉਹਨੇ। ਜੇ ਜਿਹੜੇ ਲੋਕ ਇਹ ਗੱਲ ਕਰਦੇ ਨੇ ਵੀ ਜ਼ਿਆਦਾ ਆਬਾਦੀ ਹੋਊ, ਘੱਟ ਆਬਾਦੀ ਐ ਹੋ ਜੂ, ਸਭ ਬਕਵਾਸ ਹੈ। ਆਹ ਗੁਰਬਾਣੀ ਦੀ ਪੰਕਤੀ ਸਾਫ਼ ਕਰਦੀ ਹੈ ਇਸ ਗੱਲ। ਤੇ ਹੁਣ ਪਛਤਾਉਣ ਲੱਗ ਗਏ। ਆਬਾਦੀ ਘਟਣੀ ਨਹੀਂ ਚਾਹੀਦੀ। ਐਨੀ ਸਾਡੇ ਕੋਲ ਜ਼ਮੀਨ ਹੈ, ਇੱਥੇ ਤਾਂ ਬਹੁਤ ਜ਼ਿਆਦਾ ਕੁਝ ਪੈਦਾ ਹੋ ਸਕਦਾ ਹੈ। ਆਬਾਦੀ ਦੇ ਖਿਲਾਫ ਬੋਲਣਾ ਬੇਵਕੂਫੀ ਦੇ ਸਿਵਾ ਕੁਝ ਨਹੀਂ ਸੀ। ਕੁਦਰਤ ਦੇ ਖਿਲਾਫ ਬੋਲਣਾ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ। ਜ਼ਿਆਦਾ ਆਦਮੀ ਐਸ਼ ਪ੍ਰਸਤੀ ਵੱਲ ਨੂੰ ਵਧਣਾ, ਇਹ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ। ਸਾਦਾ ਜੀਵਨ ਛੱਡ ਕੇ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ। ਅਸੀਂ ਲੋੜਾਂ ਹੀ ਇੰਨੀਆਂ ਵਧਾ ਲਈਆਂ ਕਿ ਅਸੀਂ ਆਬਾਦੀ ਘਟਾਉਣ ਲੱਗੇ। ਸਾਨੂੰ ਘਟਾਉਣੀ, ਲੋੜਾਂ ਨਹੀਂ ਸੀ ਵਧਾਉਣੀਆਂ, ਆਬਾਦੀ ਨਹੀਂ ਸੀ ਘਟਾਉਣੀ। ਚਾਹੀਦਾ ਸੀ ਲੋੜਾਂ ਨਹੀਂ ਸੀ ਵਧਾਉਣੀਆਂ, ਆਬਾਦੀ ਨਹੀਂ ਸੀ ਘਟਾਉਣੀ। ਜਦ ਮੈਨੂੰ ਚਾਹੀਦਾ ਹਵਾਈ ਜਹਾਜ਼ ਹੈ ਘੁੰਮਣ ਫਿਰਨ ਨੂੰ, ਤੇ ਮੇਰੀ ਲੋੜ ਹੈ ਐਡੀ, ਆਬਾਦੀ ਆਪੇ ਘਟੂ। ਮੈਨੂੰ ਚਾਹੀਦੀ ਹੈ ਕਾਰ, ਖਰਚਾ ਇੰਨਾ, ਤੇ ਫਿਰ ਉਹ ਕਿੰਨੇ ਬੰਦੇ ਦਾ ਖਰਚਾ ਮੈਂ ਇਕੱਲਾ ਕਰਦਾ? ਜੇ ਉਹ ਕਾਰ ਦੀ ਬਜਾਏ ਮੈਂ ਪੈਦਲ ਚੱਲਾਂ ਜਾਂ ਸਾਈਕਲ ਤੇ ਚੱਲਾਂ, ਤੇ ਉਹ ਕਾਰ ਦੇ ਖਰਚੇ ਨਾਲ ਕਿੰਨੇ ਜਵਾਕ ਪੜ੍ਹ ਜਾਂਦੇ?
ਇੱਧਰ ਨੂੰ ਕਿਉਂ ਨਹੀਂ ਅਕਲ ਨੇ ਕੰਮ ਕੀਤਾ? ਕਿਉਂ? ਉਹ ਜਿਹੜੇ ਬੈਠੇ ਨੇ ਉੱਥੇ ਮਾਇਆਧਾਰੀ ਵਿਦਵਾਨ, ਉਹਨਾਂ ਨੇ ਕਾਰਾਂ ਵੇਚਣੀਆਂ ਨੇ ਆਪਣੀਆਂ, ਉਹਨਾਂ ਦਾ ਆਪਣੇ ਬਿਜ਼ਨਸ ਦਾ ਫਾਇਦਾ। ਲੀਡ ਉਹ ਕਰ ਰਹੇ ਨੇ ਇਹਨਾਂ ਨੂੰ, ਸੰਸਾਰ ਨੂੰ ਲੀਡ ਕੌਣ ਕਰ ਰਿਹਾ? ਵਿਦਵਾਨ, ਮਾਇਆਧਾਰੀ। ਉਹਨਾਂ ਦੀ ਲੀਡਰਸ਼ਿਪ 'ਚ ਜੋ ਕੁਝ ਸੰਸਾਰ ਨੇ ਕੀਤਾ, ਗਲਤ ਕੀਤਾ, ਗੁਰਬਾਣੀ ਤੋਂ ਉਲਟ ਕੀਤਾ। ਹੁਣ ਭੁਗਤਦੇ ਨੇ, ਭੁਗਤਣਗੇ ਅਜੇ। ਇਹ ਘੱਟ ਅਕਲ ਦੇ ਆਦਮੀ, ਦਵਾਈਆਂ ਵੇਚਣੀਆਂ ਸੀ ਆਪਣੀਆਂ, ਕੀਟਨਾਸ਼ਕ ਪ੍ਰਚਾਰ ਕਰਤਾ, ਹੁਣ ਕਹਿੰਦੇ ਸਾਰਾ ਪਾਣੀ ਖਰਾਬ ਹੋ ਗਿਆ। ਹੁਣ ਕੀ ਹੋ ਗਿਆ? ਸੁੱਤੇ ਪਏ ਤੇ ਜਾ ਰਹੇ। ਇਹ ਸਭ ਜਿਹੜੇ ਆਦਮੀ ਨੇ ਮਾਇਆਧਾਰੀ ਨੇ, ਇਹ ਇੱਕ ਦੂਏ ਦੇ ਦੁਸ਼ਮਣ ਨੇ, ਇੱਕ ਦੂਏ ਦੇ ਦੁਸ਼ਮਣ। ਦੁਨੀਆ ਮਰ ਜਾਏ ਪਈ ਮਰ ਜਾਏ, ਮੇਰੇ ਕੋਲ ਮਾਇਆ ਆ ਜਾਏ, ਨੁਕਸਾਨ ਹੋ ਜਾਏ ਪਿਆ ਹੋ ਜਾਏ। ਆ ਦੁੱਧ ਨਕਲੀ ਨਹੀਂ ਬਣਾਉਂਦੇ, ਘਿਓ ਨਕਲੀ ਨਹੀਂ ਬਣਾਉਂਦੇ, ਕੀ ਨਹੀਂ ਕਰਦੇ, ਮਿਲਾਵਟ ਕੀ ਨਹੀਂ ਕਰਦੇ? ਕਾਹਦੇ ਵਾਸਤੇ? ਪੈਸੇ ਵਾਸਤੇ। ਇੰਨੀ ਪੈਸੇ ਦੀ ਜਿਹੜੀ ਇਹਨਾਂ ਨੇ ਭੁੱਖ ਵਧਾ ਲਈ, ਇਹ ਆਪਣੀ ਮੌਤ ਹੈ ਇਹਨਾਂ ਸਾਰਿਆਂ ਦੀ। ਉਹ
ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ।
ਰਿਜ਼ਕ ਤਾਂ ਸਾਰਿਆਂ ਨੂੰ ਠਾਕੁਰ ਭੇਜਦਾ, ਕੱਲੇ ਕੱਲੇ ਦੇ ਸਿਰ ਤੇ। ਜਿਵੇਂ ਰਾਸ਼ਨ ਕਾਰਡ ਬਣੇ ਨਹੀਂ ਹੋਏ, ਰਾਸ਼ਨ ਕਾਰਡ ਜਿੰਨੇ ਜੀ ਨੇ ਉਹਨਾਂ ਦਾ ਰਾਸ਼ਨ ਮਿਲ ਜਾਣਾ।
ਕਾਹੇ ਮਨ ਭਉ ਕਰਿਆ।
ਫਿਰ ਤੁਹਾਨੂੰ ਕਾਹਦੀ ਚਿੰਤਾ ਪਈ ਹੋਈ ਹੈ? ਇਹਨਾਂ ਨੂੰ ਕਾਹਦੀ ਚਿੰਤਾ ਸੀ ਜਿਹੜੇ ਰੌਲਾ ਪਾਉਂਦੇ ਸੀ? ਇਹ ਗੱਲ ਤੇ ਵਿਸ਼ਵਾਸ ਨਹੀਂ ਸੀ ਇਹਨਾਂ ਨੂੰ, ਇਸ ਗੱਲ ਤੇ ਵਿਸ਼ਵਾਸ ਨਹੀਂ ਸੀ। ਸਿਰ ਸਿਰ ਰਿਜ਼ਕ ਸਮਾਏ ਠਾਕੁਰ ਕਾਹੇ ਮਨ ਭਉ ਕਰਿਆ। ਇਹਨਾਂ ਨੇ ਤਾਂ ਡਰ ਪੈਦਾ ਕੀਤਾ ਸੰਸਾਰ ਨੂੰ, ਹੁਣ ਵੀ ਕਰ ਰਹੇ ਨੇ। ਤੇ ਅੱਗੋਂ ਕੀ ਨਿਕਲਿਆ? ਅੱਗੋਂ ਮੌਤ। ਜਾ ਕਿੱਧਰ ਰਹੇ ਨੇ? ਮੌਤ ਵੱਲ ਨੂੰ। ਜਾਣਾ ਹੀ ਸੀ ਮੌਤ ਵੱਲ ਨੂੰ, ਜਾਂਦੇ ਹੀ ਹੁੰਦੇ ਨੇ। ਪਤਾ ਲੱਗ ਜੂ ਸੰਸਾਰ ਦੀ ਅਕਲ ਕੀ ਹੈ ਤੇ ਗੁਰਬਾਣੀ ਕੀ ਹੈ।
ਊਡੇ ਊਡ ਆਵੈ ਸੈ ਕੋਸਾਂ ਤਿਸ ਪਾਛੈ ਬਚਰੇ ਛਰਿਆ।
ਦੇਖੋ, ਤੁਹਾਡੇ ਸਾਹਮਣੇ ਦਿਖਾਇਆ ਹੋਇਆ, ਕੂੰਜਾਂ ਨੇ ਆਪਣੇ ਅੰਡੇ ਛੱਡ ਕੇ, ਬੱਚੇ ਛੱਡ ਕੇ ਸੈਂਕੜੇ ਕੋਹਾਂ ਤੇ ਆ ਜਾਂਦੀਆਂ, ਫਿਰ ਵੀ ਬੱਚੇ ਉਹਨਾਂ ਦੇ ਆਪੇ ਨਿਕਲਦੇ ਨੇ, ਆਪੇ ਪਲ ਜਾਂਦੇ ਨੇ। ਕੌਣ ਪਾਲਦਾ ਉਹਨਾਂ ਨੂੰ? ਊਡਾ ਊਡ ਆਵੇ ਸੈ ਕੋਸਾਂ, ਕੂੰਜਾਂ ਉੜ ਕੇ ਸੈ ਕੋਸਾਂ ਤੇ ਆ ਜਾਂਦੀਆਂ ਨੇ, ਬੱਚੇ ਪਿੱਛੇ ਛੱਡੇ ਆਉਂਦੀਆਂ ਨੇ। ਤਿਨ ਕਵਣ ਖਲਾਵੈ, ਕਵਣ ਜਗਾਵੈ, ਉਹਨਾਂ ਨੂੰ ਕੌਣ ਖਿਲਾਉਂਦਾ, ਕੌਣ ਜਗਾਉਂਦਾ? ਜਿਹਨੇ ਪੈਦਾ ਕੀਤੇ ਨੇ, ਫਿਕਰ ਉਹਨੂੰ ਹੈ, ਤੁਸੀਂ ਕਿਉਂ ਚਿੰਤਾ ਕਰਦੇ ਹੋ?
ਮਨ ਮੈਂ ਸਿਮਰਨ ਕਰਿਆ।
ਕਦੇ ਸੋਚਿਆ ਤੁਸੀਂ ਇਹ ਗੱਲ ਵਿਚਾਰੀ ਹੈ? ਇਹ ਸ਼ਬਦ ਨੂੰ ਜੇ ਸੰਸਾਰ ਪੜ੍ਹ ਲੈਂਦਾ, ਇਹਤੇ ਵਿਸ਼ਵਾਸ ਕਰ ਲੈਂਦੇ, ਤਾਂ ਅੱਜ ਸੰਸਾਰ ਦਾ ਨਕਸ਼ਾ ਕੁਝ ਹੋਰ ਹੁੰਦਾ। ਅੱਜ ਜਿਹੜੀ ਹਾਲਾਤ ਅੱਜ ਪੈਦਾ ਹੋਏ, ਨਹੀਂ ਸੀ ਪੈਦਾ ਹੋਣਾ। ਇਹ ਤਾਂ ਪਿਆ ਗ੍ਰੰਥ ਵਿੱਚ ਹੀ ਪਿਆ। ਗਿਆਨ ਗ੍ਰੰਥਾਂ ਵਿੱਚ ਰਹਿ ਜਾਂਦਾ ਹੈ। ਜਿਹੜੇ ਵਿਦਵਾਨ ਨੇ, ਮਨਮੁਖ ਨੇ ਨਾ, ਇਹ ਆਪਣਾ ਰੌਲਾ, ਕਿਉਂਕਿ ਮੀਡੀਆ ਇਹਨਾਂ ਕੋਲ ਹੁੰਦਾ, ਪਾਵਰ ਇਹਨਾਂ ਕੋਲ ਹੁੰਦੀ ਹੈ, ਰੌਲਾ ਹੀ ਪਾ ਰੱਖਦੇ ਨੇ। ਸੱਚ ਨੂੰ ਰੌਲੇ ਦੇ ਵਿੱਚ ਰੱਖਦੇ ਨੇ ਸਾਰੇ ਲੋਕ। ਅੱਗੇ ਕੀ ਹੁੰਦੀ? ਅੱਗੇ ਹੁੰਦੀ ਮੌਤ ਫਿਰ ਇਹਨਾਂ ਦੀ।
ਵਿੱਚੋਂ ਕੀ ਨਿਕਲਦਾ? ਉਹਦੇ ਵਿੱਚੋਂ ਨਿਕਲਦੀ ਮੌਤ, ਹੋਰ ਕੁਝ ਵੀ ਨਹੀਂ। ਡਿਪਰੈਸ਼ਨ ਇਹ ਵੀ ਮੌਤ ਹੈ, ਹਾਰਟ ਅਟੈਕ ਇਹ ਵੀ ਮੌਤ ਹੈ, ਕੈਂਸਰ ਇਹ ਵੀ ਮੌਤ ਹੈ, ਇੰਨੀਆਂ ਬਿਮਾਰੀਆਂ ਇਹ ਵੀ ਮੌਤ ਹੈ। ਇਹ ਸਾਰੀਆਂ ਇਸੇ ਚੋਂ ਨਿਕਲੀਆਂ ਹੋਈਆਂ, ਸਭ ਕੁਝ ਇਸੇ ਚੋਂ ਨਿਕਲਦਾ। ਮੌਤ ਨਿਕਲਣੀ ਵਿੱਚੋਂ ਕੀ ਨਿਕਲਦਾ? ਦੁੱਖ ਔਰ ਮੌਤ ਦੋ ਚੀਜ਼ਾਂ ਨਿਕਲਦੀਆਂ ਨੇ। ਮੌਤ ਆਖਰੀ ਚੀਜ਼ ਹੈ। ਉਹ ਦੁੱਖ ਵੀ ਰੋਜ਼ ਦਾ ਮਰਨਾ, ਹੌਲੀ ਹੌਲੀ ਮਰਨਾ, ਦੁੱਖ ਵੀ ਮੌਤ। ਮੌਤ ਤਾਂ ਦੁੱਖ ਨਾਲੋਂ ਚੰਗੀ ਹੈ। ਮੌਤ ਨੂੰ ਤਾਂ ਮੁਕਤੀ ਮੰਨਦੇ ਨੇ, ਉਹ ਛੁਟਕਾਰਾ ਤਾਂ ਹੋਇਆ। ਜਿਉਂਦੇ ਜਲਣੋਂ ਮਰਿਆ ਹੋਇਆ ਜਲਦਾ ਤਾਂ ਠੀਕ ਹੈ। ਮਰਿਆ ਹੋਇਆ ਕਦੇ ਬੂ ਬੂ ਕਰਦਾ ਜਲਦਾ, ਬਸ ਇਹ ਜਿਉਂਦਾ ਹੀ ਜਾਲਦੀ ਹੈ ਚਿੰਤਾ। ਚਿੰਤਾ ਤਾਂ ਜਿਉਂਦੇ ਨੂੰ ਜਾਲਦੀ ਹੈ। ਜਿਵੇਂ ਜਿਉਂਦੇ ਨੂੰ ਜਾਲੀਏ ਚੀਕਾਂ ਮਾਰਦਾ, ਮਰੇ ਨੂੰ ਕੋਈ ਜਾਲਦਾ, ਉਹਨੂੰ ਕੀ ਪਤਾ ਕੀ ਹੋਇਆ ਕੀ ਨਾ ਹੋਇਆ।
ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ।
ਸਭ ਨਿਧਾਨ ਜਿੰਨੇ ਖਜ਼ਾਨੇ ਨੇ ਸੰਸਾਰ ਦੇ ਦੀਂਹਦੇ ਨੇ ਲੋਕਾਂ ਨੂੰ, ਇਹਨਾਂ ਦੇ ਕਬਜ਼ੇ 'ਚ ਨਹੀਂ ਹਨ, ਇਹਨਾਂ ਨੂੰ ਭੁਲੇਖਾ ਹੈ। ਸਾਨੂੰ ਭੁਲੇਖਾ ਸਾਡੇ ਕਬਜ਼ੇ 'ਚ ਨੇ। ਸਭ ਨਿਧਾਨ 10 ਅਸ਼ਟ ਸਿਧਾਨ 18 ਹੀ ਸਿੱਧੀਆਂ, ਸਾਰੇ ਖਜ਼ਾਨੇ ਠਾਕੁਰ ਦੇ ਕਬਜ਼ੇ 'ਚ ਨੇ। ਤੁਹਾਨੂੰ ਠਾਕੁਰ ਨਹੀਂ ਦੀਂਹਦਾ।
ਠਾਕੁਰ
ਠਾਕੁਰ ਕਰ ਤਲ ਧਰਿਆ, ਉਹਦੀ ਹੱਥ ਦੀ ਹਥੇਲੀ ਦੇ ਉੱਤੇ ਰੱਖੇ ਨੇ, ਉਹਦੇ ਹੁਕਮ ਵਿੱਚ ਨੇ, ਹੁਕਮ ਹੱਥ ਹੈ ਉਹਦਾ। ਦੇਖੋ ਨਾ, ਮੁੱਠੀ ਭਰ ਕੇ ਦੇਤੀ। ਹੁਕਮ ਅਸਲ ਮੁੱਠੀ ਦਾ ਹੁਕਮ ਨਾਲ ਚੱਲਦੀ ਹੈ, ਮੁੱਠੀ ਕਾਹਨੂੰ ਚੱਲਦੀ ਹੈ? ਮੁੱਠੀ ਚਲਾਉਣ ਵਾਲਾ ਹੋਰ ਬੈਠਾ ਅੰਦਰ। ਹੱਥ ਨਹੀਂ ਚੱਲਿਆ, ਹੁਕਮ ਚੱਲਿਆ। ਹੱਥ ਦਾ ਹੁਕਮ ਮੰਨਦਾ। ਸਾਡਾ ਵੀ ਹੱਥ ਜਿਹੜਾ ਹੁਕਮ ਹੀ ਮੰਨਦਾ ਹੈ, ਇਹ ਹੱਥੇ ਹੁਕਮ ਹੈ, ਉਹਦੇ ਹੁਕਮ ਦੇ ਅੰਡਰ ਨੇ ਭਾਈ ਇਹ ਸਾਰੇ।
ਜਨ ਨਾਨਕ ਬਲ ਬਲ ਸਦ ਬਲ ਜਾਈਐ,
ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਉਹਦੇ ਹੱਥ ਦੀ ਹਥੇਲੀ ਤੇ ਰੱਖੇ ਨੇ, ਉਹਦੀ ਮੁੱਠੀ 'ਚ ਨੇ, ਜਿਹਨੂੰ ਮਰਜ਼ੀ ਦਵੇ, ਜਿਹਨੂੰ ਮਰਜ਼ੀ ਨਾ ਦਵੇ, ਤਾਂ ਮਰਜ਼ੀ ਨਾ ਮਿਲਦੇ ਨੇ। ਜਨ ਨਾਨਕ ਬਲ ਬਲ ਸਦ ਬਲ ਜਾਈਏ, ਤੇਰਾ ਅੰਤ ਨਾ ਪਾਰਾਵਰਿਆ।
ਤੇਰਾ ਅੰਤ ਨ ਪਾਰਾ ਵਰਿਆ।
ਇਸ ਕਰਕੇ ਨਾਨਕ ਕਹਿੰਦਾ ਭਾਈ ਜਿਹੜਾ ਉਹਦੇ ਕੁਰਬਾਨ ਕੁਰਬਾਨ ਅਸੀਂ ਕਹਿ ਸਕਦੇ ਕੀ ਕਹੀਏ, ਬਲ ਬਲ ਸਦ ਬਲ ਜਾਈਏ, ਤੇਰਾ ਅੰਤ ਨਾ ਪਾਰਾਵਰਿਆ, ਤੂੰ ਕਿਸੇ ਨੂੰ ਨਹੀਂ ਦੀਂਹਦਾ, ਸਾਰੇ ਧੋਖੇ ਚ ਨੇ।
ਤੇਰਾ ਅੰਤ ਨ ਪਾਰਾ ਵਰਿਆ।
ਔਰ ਗੱਲ ਅਸਲ ਆਹ ਹੈ, ਅਸਲ ਗੱਲ ਆਹ ਹੈ। ਲੋਕਾਂ ਨੂੰ ਫੇਰ ਭੁਲੇਖਾ, ਲੋਕ ਕਹਿੰਦੇ ਨੇ ਮੈਂ ਦਿੰਦਾ, ਕੋਈ ਕਹਿੰਦਾ ਮੇਰਾ, ਕੋਈ ਕਹਿੰਦਾ ਇਹਦਾ। ਦੁਨੀਆ ਕੀ ਕਹਿੰਦੀ, ਅਸਲੀਅਤ ਕੀ ਹੈ? ਇਹ ਤੀਸਰੀ ਅੱਖ ਖੁੱਲੀ ਹੈ। ਜਿਹੜਾ ਬੋਲ ਰਿਹਾ ਉਹਦੀ ਤੀਜੀ ਅੱਖ ਖੁੱਲੀ ਹੈ। ਉਹ ਤੀਜੀ ਨਾਲ ਦੇਖਦਾ ਸੀ, ਇਹਨਾਂ ਦੋ ਨਾਲ ਦੇਖਦੇ।
ਹੁਣ ਜਿਹੜੀ ਤੀਜੀ ਅੱਖ ਹੈ, ਉਹਦੇ ਨਾਲ ਦੀਂਹਦਾ ਉਹ। ਨਾਨਕ ਸੇ ਅੱਖੜੀਆਂ ਬਿਅੰਨ, ਕਹਿੰਦੇ ਉਹ ਤਾਂ ਅੱਖਾਂ ਦੂਜੀਆਂ ਨੇ, ਜਿਹਨਾਂ ਦਿਸੰਦੋ ਮਾ ਫਿਰੀ, ਜਿਹਦੇ ਨਾਲ ਉਹ ਉੱਪਰ ਦੀਂਹਦਾ ਨੇ, ਜਿਹਦੀ ਮੁੱਠੀ 'ਚ ਸਭ ਕੁਝ ਹੈ, ਹੱਥ 'ਚ ਹੈ, ਉਹਨੂੰ ਉਹ ਦੀਂਹਦਾ, ਸਾਨੂੰ ਹੋਰ ਕੁਝ ਦੀਂਹਦਾ।
ਬਿਅੰਨ।
ਸਾਨੂੰ ਝੂਠ ਦੀਂਹਦਾ, ਝੂਠ ਜੋ ਦੀਂਹਦਾ ਸਭ ਝੂਠ ਹੈ। ਜੋ ਸਾਨੂੰ ਦੀਂਹਦਾ ਸਭ ਝੂਠ ਹੈ, ਕਿ ਅੱਖਾਂ ਵੀ ਝੂਠੀਆਂ ਨੇ, ਸੱਚ ਦੇਖਣ ਵਾਲੀਆਂ ਅੱਖਾਂ ਨਹੀਂ ਹਨ।